ਆਓ ਸ਼ੀਲੂ ਦਾ ਭੰਗੜਾ ਪੈਂਦਾ ਮੇਰੇ ਵੀਰੋ। ਫੂਲਾ ਵੀ
ਓ ਸਿਰਾ
ਸਿਰਾ ਦੀ ਧਰਤੀ ਸ੍ਰੀ ਮੁਕਤਸਰ ਸਾਹਿਬ ਦਾ ਇਲਾਕਾ ਹੈ ਮੇਰੇ ਮਿੱਤਰੋ। ਉਹ ਕੌਣ ਸਨ ਚਾਲੀ ਮੁਕਤੇ? ਕਾਹਤੋਂ ਬਦਾਵਾ ਲਿਖਿਆ ਗਿਆ, ਕਾਹਤੋਂ ਬਦਾਵਾ ਪਾੜਿਆ ਗਿਆ? ਉਹ ਕਿਹਨੂੰ ਕਿਹਨੇ ਆਖਿਆ ਕਿ ਤੁਸੀਂ ਬਾਹਾਂ 'ਚ ਚੂੜੀਆਂ ਪਾ ਲਓ ਵੀ ਅਸੀਂ ਜੰਗ 'ਚ ਜਾਂਦੀਆਂ, ਉਹ ਤੁਸੀਂ ਬਾਹਾਂ 'ਚ ਚੂੜੀਆਂ ਪਾ ਲਓ। ਆਹ ਕੌਣ ਆ ਮੇਰੇ ਮਿੱਤਰੋ? ਇਹ ਸ਼ੀਲੂ, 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 ਆਹ ਸ਼ੀਲੂ ਦੇ ਦੋਦੇ ਵਾਲਾ।
ਉੱਡਣਾ ਬਾਜ, ਉੱਡਣਾ ਬਾਜ, ਰਾਹ ਬੰਦ ਕਰਦਾ, ਚੀਨ ਦੀ ਕੰਧ ਬਣ ਗਿਆ ਮੇਰੇ ਵੀਰੋ।
ਓ ਤਾੜੀ ਓਏ,
ਚੀਨ ਦੀ ਕੰਧ ਬਣ ਗਿਆ, ਚੀਨ ਦੀ ਕੰਧ ਬਣ ਗਿਆ, ਲੋਕਾਂ ਦੀ ਪਸੰਦ ਬਣ ਗਿਆ, ਚੀਨ ਦੀ ਕੰਧ ਬਣ ਗਿਆ, ਲੋਕਾਂ ਦੀ ਪਸੰਦ ਬਣ ਗਿਆ, ਚੀਨ ਦੀ ਕੰਧ ਬਣ ਗਿਆ। ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ। ਲਓ ਸਾਹਮਣੇ ਕਬੱਡੀ ਇਸ ਵੇਲੇ, ਲਓ ਸਾਹਮਣੇ ਇਸ ਵੇਲੇ ਕਬੱਡੀ ਨੌਜਵਾਨ ਗੱਭਰੂ ਦੀ। ਐਨ ਮੁਕਾਬਲਾ ਸਖਤ, ਦੀਸ਼ਾ ਤੇ ਬੁਲਟ ਦੇ ਦਰਮਿਆਨ ਮੁਕਾਬਲਾ ਹੈ। ਬੁਲਟ ਦੇ ਦਰਮਿਆਨ ਟੱਕਰ ਸਿਰੇ ਦੀ ਹੈ। ਐਨ ਕਹਿੰਦੇ ਦੀਸ਼ਾ ਤੇ ਬੁਲਟ, ਦੀਸ਼ਾ ਤੇ ਬੁਲਟ, ਕਾਏ ਦੀਸ਼ਾ ਤੇ ਬੁਲਟ, ਟੱਕਰ ਸਿਰੇ ਦੀ, ਮੈਚ ਸਿਰੇ ਦਾ ਹੈ।
ਮੈਚ ਕਹਿੰਦੇ ਆਉਣ ਸਿਰੇ ਦਾ।
Please ground, ground clear Bunty please, ਪਿਆਰ ਨਾਲ। ਇੰਦਰ ਦੋਦੇ ਵਾਲਾ ਕਬੱਡੀ ਪਾਉਣ ਦੇ ਲਈ ਵੱਧ ਰਿਹਾ ਹੈ, ਦੀਪਾ ਸਾਂਧਰੇ ਵਾਲਾ, ਸਮਿਤ ਸਿਵਾ, ਧਾਕੜ ਗੋਗੜੀਆਂ ਵਾਲਾ। ਸ਼ੀਲੂ ਵੇਖਦਾ ਵੀ ਹੁਣ ਚਾਰੇ ਜਾਫੀਆਂ ਵਿੱਚੋਂ ਕੌਣ ਜੱਫਾ ਲਾ ਕੇ ਬੱਲੇ ਬੱਲੇ ਕਰਵਾਵੇਗਾ। ਗੱਲ ਸਮੇਂ ਦੀ ਹੈ, ਧਾਵੀ ਦਾ ਬੋਲਿਆ ਹੋਇਆ ਧਾਵਾ। ਸ਼ੀਲੂ ਤੇ ਰੁਪਿੰਦਰ, ਸ਼ੀਲੂ ਤੇ ਰੁਪਿੰਦਰ, ਸ਼ੀਲੂ ਤੇ ਰੁਪਿੰਦਰ, ਸ਼ੀਲੂ ਤੇ ਰੁਪਿੰਦਰ। ਏ ਸਿਰੇ ਦਾ ਮੈਚ ਹੈ, ਸਿਰੇ ਦਾ ਮੈਚ ਹੈ।
ਓਏ ਆ ਕੀ ਬਣ ਗਿਆ ਓਏ, ਆ ਕੀ ਬਣ ਗਿਆ ਓਏ।
ਆਓ ਸ਼ੀਲੂ ਦਾ ਭੰਗੜਾ ਪੈਂਦਾ ਮੇਰੇ ਵੀਰੋ, ਸ਼ੀਲੂ ਦਾ ਭੰਗੜਾ ਪੈਂਦਾ। ਐਨ ਅਗਲੀ ਕਬੱਡੀ ਖੇਡ
ਕਹਿੰਦੇ ਜੋਤਾ ਬਿੰਦੇ ਟਿੱਬੇ ਹੋਣੀ, ਸਾਡੇ ਵੀਰ ਕਮਲ ਹੋਣੀ ਚਾਰ ਤਰੀਕ ਨੂੰ ਸੱਦੇ ਦਿੰਦੇ ਆ ਵੀ ਟਿੱਬੇ ਪਿੰਡ ਦੇ ਵਿੱਚ ਮੇਲਾ ਹੋਵੇਗਾ। ਆ ਜੋਤਾ ਕਹਿੰਦੇ ਮਹਿਮਦ ਵਾਲੀ ਆ, ਤਾਰੀ ਟਰੰਗਾ ਤੇ ਜੱਸ ਉੱਪਲ ਕਹਿੰਦੇ ਪੰਜਾਹ ਹਜ਼ਾਰ ਦੇਣਾ ਜੇ ਤੂੰ ਸਾਡੀ ਟੀਮ ਦਾ ਹੁਣ ਤੋਂ ਲੈ ਕੇ ਪੰਜ ਲਾ ਕੇ ਤੇ ਪੰਜਾਹ ਹਜ਼ਾਰ ਬਰੋਬਰ।
ਫੂਲਾ, ਫੂਲਾ, ਫੂਲਾ ਵੀ ਕਹਿੰਦੇ ਪੂਰੇ ਰੰਗਾਂ 'ਚ ਹੈ ਮੇਰੇ ਵੀਰੋ। ਆਹ ਫੂਲਾ ਵੀ, ਫੂਲਾ ਵੀ ਸਿਰਾ ਲਾਈ ਜਾਂਦਾ ਹੈ।
ਉਧਰ ਨਿੱਕੇ ਵੱਲੋਂ ਪੰਜ ਸੌ ਰੁਪਈਆ ਜਿਹੜਾ ਉਹ ਫੂਲੇ ਦੇ ਲਈ ਪੁੱਜਦਾ ਹੋਇਆ।
ਜੱਗੀ।
ਦਾ ਵਾਧਾ ਕਰ ਗਿਆ ਕਰਮਵੀਰ।
ਲਾ ਸੁੱਖਾ ਸ਼ੋਕਰ ਜੀ ਜਿੱਥੇ ਵੀ ਹੋਵੇ ਮਿਹਰਬਾਨੀ ਕਰਕੇ ਗਰਾਊਂਡ ਦੇ ਵਿੱਚ ਆਵੇ, ਭਰਾ ਯਾਦ ਕਰ ਰਿਹਾ। ਲਾ ਧਰਮਪੁਰੇ ਵਾਲਾ ਆਰ ਨੇਤ ਦਾ ਪੇਂਡੂ, ਪੈ ਗਈ ਕਬੱਡੀ ਕੁਲਵਿੰਦਰ ਦੀ। ਆ ਉਧਰ ਚਾਰ ਚਾਰਾਂ ਦੇ ਵਿੱਚੋਂ ਕੌਣ ਤਿਆਰ, ਕੌਣ ਬੱਲੇ ਬੱਲੇ ਕਰਾਉਂਦਾ? ਪਹਿਲਾਂ ਅਮਨ ਲੋਬੋ, ਅਮਰੀਕ ਖੋਸਾ ਕੋਟਲਾ ਨੇ ਬੱਲੇ ਬੱਲੇ ਕਰਵਾਈ ਮਾਈਕ ਤੋਂ। ਆ ਹੋ ਗਿਆ ਸ਼ੀਲੂ ਸਾਹਮਣੇ, ਆ ਤਾੜੀ, ਆ ਤਾੜੀ, ਓ ਮੈਂ
ਬੱਲੇ ਬੱਲੇ,
ਓ ਸਿਰਾ ਆਓ ਸਿਰਾ, ਆਓ ਸਿਰਾ। ਤਾੜੀਆਂ ਮਾਰ ਦਿਓ ਜੇ ਸਵਾਦ ਆਉਂਦਾ। ਅੱਜ ਚੱਕਰਾ ਕਬੱਡੀ ਪਾਉਣ ਲਈ ਤਿਆਰ ਬਰ ਤਿਆਰ ਹੈ। ਸਾਹਮਣੇ ਚਾਰ ਖਿਡਾਰੀਆਂ ਦੇ ਕਬੱਡੀ ਪੈ ਗਈ ਕਿ ਥੱਕ ਟੁੱਟ ਕੇ ਯਾਦ ਜ਼ਮੀਰ ਆਉਂਦੀ ਤੇ ਸਦਾ ਵਕਤ ਹੁੰਦਾ ਏ ਉਡਾਣ ਦਾ ਵੀ। ਹਰ ਜਗ੍ਹਾ ਨਹੀਂ ਵੱਡੇ ਨੋਟ ਚੱਲਦੇ, ਕਿਤੇ ਸਮਾਂ ਹੁੰਦਾ ਏ ਭਾਣ ਦਾ ਵੀ। ਸਦਾ ਡਾਂਗ ਤੇ ਡੇਰਾ ਨਾ ਰਹੇ ਸੰਧੂ, ਤੇ ਅੰਤ ਹੁੰਦਾ ਏ ਕਿਤੇ ਗਮਾਨ ਦਾ ਵੀ। ਲਾਓ ਸਿਰੇ ਦਾ ਖੇਡ ਮੇਲਾ। ਓ ਸ਼ੀਲੂ ਤੇ ਕੁਲਵਿੰਦਰ, ਓ ਸ਼ੀਲੂ ਤੇ ਕੁਲਵਿੰਦਰ, ਸ਼ੀਲੂ ਤੇ ਕੁਲਵਿੰਦਰ, ਸ਼ੀਲੂ ਤੇ ਕੁਲਵਿੰਦਰ, ਹੋਈ ਪਈ ਬੱਲੇ ਬੱਲੇ।
ਹੋ kabaddi, ਹੋ kabaddi, ਹੋ kabaddi, ਹੋ kabaddi, ਹੋ kabaddi, ਹੋ kabaddi.
ਆਓ ਸਵਾ ਆ ਭੰਗੜੇ, ਆ ਭੰਗੜੇ ਸਵਾ ਆ ਮੇਲਾ ਨੱਚ ਖੀਰਾਂ ਵਾਲੀ ਫੇਰ ਤਿਆਰ ਬਰ ਤਿਆਰ ਹੈ।
ਸੁਰਾ ਸੁਰਾ, ਮੇਲਾ ਨੱਚ ਉੱਠਿਆ, ਬੁਲਟ
ਸਿਰੇ ਦੀ ਟੱਕਰ ਆ ਦੁਨੀਆ ਦੇ ਮੰਨੇ ਪਰਮੰਨੇ ਖਿਡਾਰੀ। ਜੇ ਸਵਾਦ ਆਉਂਦਾ ਤਾੜੀ ਮਾਰ ਦਿਓ ਜ਼ੋਰਦਾਰ ਉਹਨਾਂ ਟੀਮਾਂ ਦੇ ਲਈ।
ਸੁਰਾ ਲੱਗਿਆ ਪਿਆ ਮੇਰੇ ਵੀਰੋ, ਬੁਲਟ ਕੌਡੀ ਪਾ ਰਿਹਾ ਖੇਡ ਦੇ ਮੈਦਾਨ ਦੇ ਵਿੱਚ ਮੇਰੇ ਵੀਰੋ। ਉਧਰੋਂ ਸਾਡੇ ਤੀਰਥ ਸਿੰਘ ਦੀ ਅਟਵਾਲ ਨਿਊਜ਼ੀਲੈਂਡ ਵਾਲੇ ਵੱਡੀਆਂ ਸ਼ਾਮਾਂ ਵੱਡੀਆਂ ਦੁਆਵਾਂ ਭੇਜਦੇ ਆ। ਤਾਰੀ ਦੇ ਨਾਨਕੇ ਪਰਿਵਾਰ ਨੂੰ ਵਧਾਈਆਂ ਮੇਰੇ ਵੀਰੋ। ਪਰ ਇਧਰਲੇ ਪਾਸੇ ਮੈਂ ਵੇਖਦਾ ਵੀ ਮੋਟੇ ਪੱਟਾਂ ਤੋਂ ਉਹ ਖਿੱਚ ਲੱਗੀ ਹੋਈ ਐ।
ਓ ਫੂਲਾ, ਆਓ ਸ਼ੂਜਕ ਵਾਲਾ ਫੂਲਾ ਸਿਰਾ ਕਰਵਾ ਗਿਆ।
ਸੁਰਾ ਸੁਰਾ, ਏ ਆ ਆ ਆ ਆ
ਇਹ ਆ ਇਹ ਆ ਤਾੜੀ ਮਾਰ ਦਿਓ।
ਕਰਮ।